ਸਤਿ ਸ਼੍ਰੀ ਅਕਾਲ, ਮੈਂ ਦੀਪ, ਤੁਸੀਂ ਵੇਖ ਰਹੇ ਹੋ Motivational with Deep. ਇੱਥੇ ਤੁਹਾਨੂੰ ਬਹੁਤ ਹੀ ਵਧੀਆ ਵਧੀਆ ਗੱਲਾਂ ਦੱਸੀਆਂ ਜਾਂਦੀਆਂ, ਜਿਹਨੂੰ ਤੁਸੀਂ ਆਪਣੀ ਲਾਈਫ ਦੇ ਵਿੱਚ ਇਨਸਰਟ ਕਰਕੇ ਆਪਣੀ ਲਾਈਫ ਨੂੰ ਸਕਸੈਸਫੁਲ ਬਣਾ ਸਕਦੇ ਹੋ। ਸੋ ਅੱਜ ਆਪਾਂ ਗੱਲਬਾਤ ਕਰਾਂਗੇ ਉਹ ਰਿਸ਼ਤੇ ਜਿਹੜੇ ਕਿ ਆਪਣੇ ਤੋਂ ਟੁੱਟਦੇ ਜਾ ਰਹੇ ਨੇ। ਅਗਰ ਆਪਾਂ ਨੂੰ ਥੋੜ੍ਹੀ ਜਿਹੀ ਵੀ ਉਹਦੇ ਵਿੱਚ ਲੱਗਦਾ ਕਿ ਇਹ ਚੀਜ਼ਾਂ ਆਪਾਂ ਉਸ ਰਿਸ਼ਤੇ ਨੂੰ ਬਚਾ ਸਕਦੇ ਹਾਂ, ਤਾਂ ਮੈਨੂੰ ਲੱਗਦਾ ਕਿ ਤੁਹਾਨੂੰ ਮੈਂ ਕੁਛ ਪੁਆਇੰਟ ਵੀ ਨੋਟ ਕੀਤੇ ਨੇ, ਕੁਛ ਆਪਾਂ ਗੱਲਾਂ ਬਾਤਾਂ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਤੁਸੀਂ ਆਪਣੇ ਉਸ ਰਿਸ਼ਤੇ ਨੂੰ ਕਿਵੇਂ ਬਚਾ ਸਕਦੇ ਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਔਰ ਲਾਈਕ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਵੇਖੋ ਜੀ, ਰਿਸ਼ਤੇ ਅੱਜ ਕੱਲ੍ਹ ਟੁੱਟਣ ਦਾ ਕਾਰਨ ਕੀ? ਭਾਵੇਂ ਉਹ ਪਤੀ ਪਤਨੀ ਦਾ ਰਿਸ਼ਤਾ ਹੋਵੇ, ਦੋਸਤਾਂ ਦਾ ਹੋਵੇ, ਮਾਤਾ ਪਿਤਾ ਨਾਲ ਰਿਸ਼ਤਾ ਹੋਵੇ, ਕੋਈ ਵੀ ਰਿਸ਼ਤੇ ਦੀ ਸਭ ਤੋਂ ਵੱਡੀ ਜੜ੍ਹ ਹੁੰਦੀ ਹੈ ਆਪਣੀ ਜ਼ੁਬਾਨ। ਠੀਕ ਹੈ ਜੀ। ਜਿਸ ਇਨਸਾਨ ਦੀ ਜ਼ੁਬਾਨ ਬਿਨਾਂ ਸੋਚੇ ਸਮਝੇ ਚੱਲਦੀ ਏ, ਬਿਨਾਂ ਵੇਖੇ ਚੱਲਦੀ ਏ, ਬਿਨਾਂ ਟਾਈਮ, ਬਿਨਾਂ ਵੱਡਾ ਛੋਟਾ ਵੇਖੇ ਚੱਲਦੀ ਏ, ਅਕਸਰ ਉਹ ਇਨਸਾਨ ਆਪਣੇ ਸਾਰੇ ਦੇ ਸਾਰੇ ਰਿਸ਼ਤੇ ਗਵਾ ਬੈਠਦਾ ਵਾ। ਇਹ ਸੱਚ ਹੈ ਜੀ। ਭਾਵੇਂ ਉਹ ਇੱਕ ਲੇਡੀ ਹੋਵੇ, ਭਾਵੇਂ ਉਹ ਇੱਕ ਜੈਂਟਸ ਹੋਵੇ। ਜ਼ਰੂਰੀ ਨਹੀਂ ਹੁੰਦਾ ਕਿ ਹਰ ਜਗ੍ਹਾ 'ਤੇ ਜ਼ੁਬਾਨ, ਜਿਵੇਂ ਲੋਕਾਂ ਦੀ ਅੱਜ ਕੱਲ੍ਹ ਮਸ਼ਹੂਰ ਹੈ ਨਾ ਕਿ ਕੁੜੀਆਂ ਬਹੁਤ ਬੋਲਦੀਆਂ, ਜ਼ਰੂਰੀ ਨਹੀਂ ਹੁੰਦਾ ਕਿ ਕੁੜੀਆਂ ਹੀ ਹਰ ਜਗ੍ਹਾ 'ਤੇ ਬੋਲਦੀਆਂ ਹੁੰਦੀਆਂ। ਕਈ ਵਾਰ ਮੁੰਡਿਆਂ ਦੀ ਵੀ ਜ਼ੁਬਾਨ ਇੰਨੀ ਜ਼ਿਆਦਾ ਚੱਲਦੀ ਹੁੰਦੀ ਹੈ ਨਾ ਕਿ ਉਹ ਸਾਰੇ ਰਿਸ਼ਤੇ ਹੀ ਗੁਆ ਬੈਠਦੇ ਨੇ ਆਪਣੇ। ਠੀਕ ਹੈ, ਇਹ ਦੋਨਾਂ ਦੇ ਵਿੱਚ ਕੰਪਰੋਮਾਈਜ਼ ਨਹੀਂ ਆਪਾਂ ਕਰ ਸਕਦੇ, ਇਹ ਦੋਨੇ ਹੀ ਹੋ ਸਕਦੇ ਨੇ। ਅਗਰ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਕਿਸੇ ਨੂੰ ਲੱਗਦਾ ਕਿ ਸਾਡਾ ਇਹ ਰਿਸ਼ਤਾ ਟੁੱਟਣ ਦਿਆ, ਤੇ ਅਸੀਂ ਉਹਨੂੰ ਕਿਵੇਂ ਬਚਾ ਸਕਦੇ ਹਾਂ? ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਪਤੀ ਪਤਨੀ ਦੀ ਹਮੇਸ਼ਾ ਜੋ ਰਿਸ਼ਤਾ ਨਾ, ਇਹ ਸਾਰੇ ਰਿਸ਼ਤੇ ਨਾਲੋਂ ਅਨਮੋਲ ਹੁੰਦਾ ਅਤੇ ਇੱਕ ਵੱਖਰਾ ਹੁੰਦਾ। ਠੀਕ ਹੈ, ਇਹ ਦੋ ਰੂਹਾਂ ਦਾ ਮਿਲਣ ਹੁੰਦਾ ਵਾ। ਪਹਿਲੀ ਗੱਲ ਤਾਂ ਜੇ ਪਤੀ ਪਤਨੀ ਦੇ ਵਿੱਚ ਕੋਈ ਲੜਾਈ ਹੋਈ ਹੈ ਨਾ, ਕੋਈ ਵੀ ਉਹਨਾਂ ਦੇ ਵਿੱਚ ਇਸ਼ੂ ਹੈ, ਤਾਂ ਤੁਸੀਂ ਕਦੇ ਵੀ ਆਪਣੇ ਫੈਮਿਲੀ ਮੈਂਬਰ ਤੱਕ ਨਾ ਲੈ ਕੇ ਜਾਓ। ਜਦੋਂ ਵੀ ਤੁਹਾਡਾ ਇਸ਼ੂ ਤੁਹਾਡੇ ਫੈਮਿਲੀ ਮੈਂਬਰ ਦੇ ਵਿੱਚ ਪਹੁੰਚ ਜਾਂਦਾ ਵਾ, ਤੇ ਉਹ ਸਮਝ ਲਓ ਕਦੇ ਨਹੀਂ ਸਿਮਟ ਸਕਦਾ ਅਤੇ ਨਾ ਹੀ ਉਹ ਤੁਹਾਡੇ ਦੋਨਾਂ ਦੇ ਦਿਲਾਂ ਦੇ ਵਿੱਚੋਂ ਸਾਰੀ ਉਮਰ ਨਿਕਲੇਗਾ। ਕਿਉਂਕਿ ਜਦੋਂ ਕੋਈ ਪ੍ਰੋਬਲਮ ਜਾਂ ਕੋਈ ਇਸ਼ੂ ਤੁਹਾਡੇ ਦੋਨਾਂ ਹਸਬੈਂਡ ਵਾਈਫ ਦੇ ਵਿੱਚ ਰਹਿੰਦਾ ਵਾ, ਤਾਂ ਤੁਸੀਂ ਉਹਨੂੰ ਸੋਲਵ ਵੀ ਥੋੜ੍ਹਾ ਟਾਈਮ ਪਾ ਕੇ ਕਰ ਲਓਗੇ, ਉਹ ਟਾਈਮ ਦੇ ਨਾਲ ਸੋਲਵ ਵੀ ਹੋ ਜਾਣਾ ਵਾ ਅਤੇ ਉਹ ਤੁਹਾਡੇ ਦਿਲਾਂ ਦੇ ਵਿੱਚ ਵੀ ਨਹੀਂ ਰਹਿਣਾ। ਪਰ ਜਦੋਂ ਹੀ ਤੁਸੀਂ ਘਰ ਦੇ ਕਿਸੇ ਇੱਕ ਮੈਂਬਰ ਨੂੰ ਵੀ, ਭਾਵੇਂ ਉਹ ਹਸਬੈਂਡ ਹੈ, ਭਾਵੇਂ ਉਹ ਵਾਈਫ ਹੈ, ਆਪਣੀ ਹਸਬੈਂਡ ਦੀ ਜਾਂ ਆਪਣੀ ਵਾਈਫ ਦੀ ਗਲਤੀ ਆਪਣੇ ਘਰ ਦੇ ਇੱਕ ਮੈਂਬਰ ਨੂੰ ਵੀ ਦੱਸਤੀ, ਉਹ ਮੈਂਬਰ ਨੇ ਸਾਰੀ ਉਮਰ ਉਸ ਚੀਜ਼ ਨੂੰ ਨਹੀਂ ਭੁੱਲਣਾ। ਘਰ ਦੇ ਫੈਮਿਲੀ ਮੈਂਬਰ ਨੇ ਉਸ ਚੀਜ਼ ਨੂੰ ਨਹੀਂ ਭੁੱਲਣਾ ਕਿ ਇਹਨੇ ਇਹ ਗਲਤੀ ਕੀਤੀ ਸੀ। ਠੀਕ ਹੈ, ਤੁਸੀਂ ਦੋਨੇ ਭਾਵੇਂ ਭੁੱਲ ਜਾਓ, ਪਰ ਉਹ ਤੁਹਾਨੂੰ ਭੁੱਲਣ ਨਹੀਂ ਦੇਵੇਗਾ। ਸਮਾਂ ਪਾ ਕੇ ਤੁਹਾਨੂੰ ਉਹ ਚੀਜ਼ ਜ਼ਰੂਰ ਯਾਦ ਦਵਾਉ ਦਵਾਉਂਦਾ ਰਹੇਗਾ ਅਤੇ ਬ ਜਦੋਂ ਜਿੰਨਾ ਟਾਈਮ ਉਹ ਤੁਹਾਨੂੰ ਯਾਦ ਦਵਾਊਗਾ, ਉਹ ਤੁਹਾਡੇ ਵਿੱਚ ਵੱਖਰੇ ਹੋਣ ਦਾ ਕਾਰਨ ਸਭ ਤੋਂ ਪਹਿਲਾਂ ਬਣ ਜਾਊਗਾ। ਠੀਕ ਹੈ ਜੀ, ਸਭ ਤੋਂ ਫਸਟ ਤੁਸੀਂ ਇਹ ਨੋਟ ਕਰੋ, ਜਦੋਂ ਵੀ ਤੁਹਾਡੇ ਵਿੱਚ ਕੋਈ ਇਸ਼ੂ ਕ੍ਰੀਏਟ ਹੁੰਦਾ ਹੈ ਤਾਂ ਤੁਸੀਂ ਉਹਨੂੰ ਆਪਸ ਦੇ ਵਿੱਚ ਹੀ ਸੋਲਵ ਕਰਨ ਦੀ ਕੋਸ਼ਿਸ਼ ਕਰੋ, ਦੂਸਰੇ ਤੱਕ ਨਾ ਜਾਣ ਦਿਓ। ਠੀਕ ਹੈ ਜੀ, ਹੁਣ ਆਹ ਦੇਖੋ, ਮੈਂ ਕੁਛ ਪੁਆਇੰਟ ਵੀ ਨੋਟ ਕੀਤੇ ਨੇ, ਇਹ ਸਾਰੇ ਹੀ ਰਿਸ਼ਤਿਆਂ ਦੇ ਉੱਪਰ ਲਾਗੂ ਹੁੰਦੇ ਨੇ। ਉਹ ਰਿਸ਼ਤਾ ਕੋਈ ਵੀ ਹੋਵੇ, ਸਾਰੇ ਰਿਸ਼ਤਿਆਂ ਦੇ ਵਿੱਚ ਇਹ ਪੁਆਇੰਟ ਲਾਗੂ ਹੋਣਗੇ।
ਹਾਂਜੀ, ਇਹਦੇ ਵਿੱਚ ਉਹ ਵੀ ਹੋ ਸਕਦਾ ਲਾਗੂ। ਵੇਖੋ, ਕਈ ਵਾਰ ਨਾ ਮਤਲਬ ਜਿਹਦੇ ਤੋਂ ਤੁਸੀਂ ਨਫ਼ਰਤ ਕਰਦੇ ਪਏ ਜੇ ਜਾਂ ਉਹ ਰਿਸ਼ਤਾ ਜਿਹਨੂੰ ਤੁਸੀਂ ਆਪਣੇ ਸਾਹਮਣੇ ਵੇਖਣਾ ਨਹੀਂ ਚਾਹੁੰਦੇ, ਉਹ ਤੁਹਾਡੇ ਘਰ ਦੇ ਵਿੱਚ ਹੀ ਹੁੰਦਾ ਵਾ। ਤੁਹਾਡੇ ਫੈਮਿਲੀ ਮੈਂਬਰ ਦੇ ਨਾਲ ਹੀ ਤੁਹਾਡੀ ਨਹੀਂ ਕਿਸੇ ਦੇ ਨਾਲ ਬਣਦੀ ਹੈਗੀ, ਠੀਕ ਹੈ ਨਾ। ਮੰਨ ਲਓ ਤੁਹਾਡੀ ਕੋਈ ਫੈਮਿਲੀ ਮੈਂਬਰ ਹੈ, ਤੁਹਾਡੀ ਉਹਦੇ ਨਾਲ ਨਹੀਂ ਬਣ ਰਹੀ, ਠੀਕ ਹੈ ਨਾ। ਉਹ ਤੁਸੀਂ ਕੀ ਕਰਦੇ ਜੇ, ਤੁਸੀਂ ਉਹਨੂੰ ਆਪਣੀ ਲਾਈਫ ਦੇ ਵਿੱਚ ਨਹੀਂ ਵੇਖਣਾ ਚਾਹੁੰਦੇ ਅਤੇ ਨਾ ਹੀ ਤੁਸੀਂ ਉਹਨੂੰ ਕੁਛ ਕਹਿ ਸਕਦੇ ਜੇ, ਨਾ ਹੀ ਤੁਸੀਂ ਉਹਨੂੰ ਮਨ੍ਹਾ ਕਰ ਸਕਦੇ ਜੇ, ਠੀਕ ਹੈ ਨਾ, ਕਿਉਂਕਿ ਉਹ ਤੁਹਾਡੀ ਫੈਮਿਲੀ ਦਾ ਮੈਂਬਰ ਹੈ, ਤੁਹਾਡੇ ਤੋਂ ਵੱਡਾ ਵਾ ਜਾਂ ਕੋਈ ਛੋਟਾ ਵਾ, ਅਤੇ ਤੁਸੀਂ ਉਹਨੂੰ ਛੱਡ ਵੀ ਨਹੀਂ ਉਸ ਰਿਸ਼ਤੇ ਨੂੰ ਸਕਦੇ। ਤਾਂ ਉਸ ਟਾਈਮ 'ਚ ਤੁਹਾਨੂੰ ਕੀ ਕਰਨਾ ਚਾਹੀਦਾ? ਮੈਨੂੰ ਲੱਗਦਾ ਹੈ ਕਿ ਦੇਖੋ ਭੈਣਾਂ, ਸਭ ਤੋਂ ਪਹਿਲਾਂ ਤੁਹਾਨੂੰ ਚੁੱਪ ਰਹਿਣਾ ਚਾਹੀਦਾ ਵਾ, ਠੀਕ ਹੈ ਨਾ। ਵੇਖੋ, ਤੁਸੀਂ ਇੰਨਾ ਟਾਈਮ ਦਾ ਬੋਲ ਬੋਲ ਕੇ ਸਮਝਾ ਚੁੱਕੇ ਹੋ, ਥੱਕ ਚੁੱਕੇ ਹੋ, ਜਦੋਂ ਉਦੋਂ ਦਾ ਕੋਈ ਅਸਰ ਨਹੀਂ ਹੋਇਆ ਤਾਂ ਤੁਹਾਡੇ ਬੋਲਣ ਦੇ ਨਾਲ ਕਿਸੇ ਨੂੰ ਕੋਈ ਇਫੈਕਟ ਨਹੀਂ ਪੈਣਾ, ਸਗੋਂ ਤੁਸੀਂ ਆਪਣੇ ਆਪ ਹੀ ਖਰਾਬ ਕਰੋਗੇ, ਆਪਣੇ ਆਪ ਨੂੰ ਬਿਮਾਰੀਆਂ ਲਗਾ ਲਓਗੇ ਸੋਚ ਸੋਚ ਕੇ, ਬੋਲ ਬੋਲ ਕੇ। ਪਹਿਲਾਂ ਤਾਂ ਚੁੱਪ ਰਹਿਣਾ ਸਿੱਖ ਜਾਓ, ਚੁੱਪ ਕਰ ਜਾਓ। ਜੇ ਤੁਹਾਡੇ ਸਾਹਮਣੇ ਗਲਤ ਹੋਣ ਦਿਆ ਤਾਂ ਵੀ ਚੁੱਪ ਕਰ ਜਾਓ। ਉਹਨੂੰ ਕਹੋ ਜੀ ਠੀਕ ਹੈ ਜੀ, ਜੋ ਤੂੰ ਕਰਨ ਦਿਆ ਵਾ, ਜੋ ਤੁਸੀਂ ਕਰਨ ਦੇ ਜੀ, ਉਹ ਬਿਲਕੁਲ ਸਹੀ ਹੈ। ਤੁਸੀਂ ਚੁੱਪ ਰਹੋ, ਆਪਣਾ ਕੋਈ ਵੀ ਓਪੀਨੀਅਨ ਉੱਥੇ ਨਾ ਦਿਓ, ਠੀਕ ਹੈ ਜੀ। ਨੰਬਰ ਦੋ ਪੁਆਇੰਟ, ਗੱਲਬਾਤ ਘੱਟ ਕਰੋ। ਉਹ ਕੋਈ ਵੀ ਜੀ ਅਗਰ ਹਸਬੈਂਡ ਦੇ ਵਾਈਫ ਦੇ ਵਿੱਚ ਆਪਣਾ ਇਸ਼ੂ ਹੈ, ਬਾਹਰ ਤੱਕ ਨਹੀਂ ਗਿਆ, ਤਾਂ ਤੁਸੀਂ ਇੱਕ ਦੋਨੇ ਨਾਲ ਦੂਜੇ ਨਾਲ ਗੱਲਬਾਤ ਘੱਟ ਕਰ ਦਿਓ, ਕਿਉਂਕਿ ਹਮੇਸ਼ਾ ਜਦੋਂ ਤੁਸੀਂ ਇੱਕ ਦੂਜੇ ਨਾਲ ਗੱਲਬਾਤ ਘੱਟ ਕਰੋਗੇ ਤਾਂ ਦੂਸਰੇ ਇਨਸਾਨ ਨੂੰ ਜ਼ਰੂਰ ਅਹਿਸਾਸ ਹੋਏਗਾ ਕਿ ਇਹ ਮੇਰੇ ਨਾਲ ਗੱਲਬਾਤ ਨਹੀਂ ਕਰ ਰਿਹਾ, ਇਹਨੇ ਆਪਣੇ ਅੰਦਰ, ਮੈਂ ਇਹਨੂੰ ਤੰਗ ਵੀ ਕੀਤਾ, ਇਹਨੇ ਫਿਰ ਵੀ ਮੇਰੇ ਨਾਲ ਕੋਈ ਇਸ਼ੂ ਨਹੀਂ ਕ੍ਰੀਏਟ ਕੀਤਾ, ਇਹਨੇ ਚੁੱਪ ਕਰਕੇ ਉਹ ਚੀਜ਼ ਨੂੰ ਸਹਿਣ ਕਰ ਲਿਆ। ਇਹ ਸੌ ਪਰਸੈਂਟ ਚੋਂ ਨੱਬੇ ਪਰਸੈਂਟ ਸਕਸੈਸਫੁਲ ਹੈ ਜੀ। ਤੁਸੀਂ ਗੱਲਬਾਤ ਘੱਟ ਕਰੋ, ਥੋੜ੍ਹਾ ਟਾਈਮ ਕਰ ਲਓ, ਉਹਨੂੰ ਜ਼ਰੂਰ ਅਹਿਸਾਸ ਹੋਏਗਾ। ਜਿੰਨੀ ਲੋੜ ਹੈ ਓਨਾ ਬੋਲੋ, ਫਾਲਤੂ ਦੇ ਆਪਣੇ ਸੁਝਾਅ ਉਹਨਾਂ ਨੂੰ ਨਾ ਦਿਓ, ਆਪਣੀਆਂ ਮਰਜ਼ੀ ਉਹਨਾਂ 'ਤੇ ਨਾ ਥੋਪੋ। ਨੰਬਰ ਥ੍ਰੀ ਪੁਆਇੰਟ ਹੈ ਜੀ, ਸਾਰੇ ਕੰਮ ਟਾਈਮ 'ਤੇ ਕਰ ਦਿਓ। ਉਸ ਇਨਸਾਨ ਦੇ, ਜਿਸ ਇਨਸਾਨ ਤੋਂ ਤੁਸੀਂ ਨਫ਼ਰਤ ਕਰਦੇ ਹੋ, ਬਿਨਾਂ ਬੋਲੇ, ਬਿਨਾਂ ਉਹਨੂੰ ਦੱਸੇ ਸਾਰੇ ਕੰਮ ਉਹਦੇ ਰੈਡੀ ਕਰਕੇ ਰੱਖੋ। ਸਾਰੇ ਕੰਮ ਉਹਦੇ ਰੈਡੀ ਕਰੋ, ਉਹਨੂੰ ਦੱਸਣ ਦੀ ਕੋਈ ਲੋੜ ਨਹੀਂ, ਜਾਂ ਤੁਹਾਨੂੰ ਕਦੀ ਕੰਮ ਕਰਕੇ ਇਹ ਜਤਾਉਣ ਦੀ ਵੀ ਨਹੀਂ ਲੋੜ ਕਿ ਮੈਂ ਤੇਰੇ ਵਾਸਤੇ ਇਹ ਕੀਤਾ, ਮੈਂ ਤੇਰੇ ਵਾਸਤੇ ਇਹ ਕੀਤਾ। ਤੁਹਾਨੂੰ ਦੱਸਣ ਦੀ ਕੋਈ ਲੋੜ ਨਹੀਂ ਭੈਣੋ ਜਾਂ ਕੋਈ ਵੀ ਵੀਰ ਜੋ ਵੀ ਕਰ ਰਿਹਾ। ਬਸ ਉਸ ਲਈ ਤੁਹਾਨੂੰ ਪਤਾ ਕਿ ਉਸ ਇਨਸਾਨ ਨੂੰ ਜਿਹਦੇ ਤੋਂ ਤੁਸੀਂ ਨਫ਼ਰਤ ਕਰਦੇ ਹੋ ਵੀ ਉਹਨੂੰ ਇਹ ਚੀਜ਼ ਦੀ ਲੋੜ ਹੈ, ਜਾਂ ਉਹ ਇਨਸਾਨ ਵੀ ਇਹਦੇ ਵਿੱਚ ਆ ਸਕਦਾ ਵਾ ਜਿਹਨੂੰ ਤੁਸੀਂ ਪਿਆਰ ਤਾਂ ਬਹੁਤ ਕਰਦੇ ਹੋ ਪਰ ਉਹ ਤੁਹਾਡੀ ਗੱਲ ਸਮਝ ਨਹੀਂ ਪਾ ਰਿਹਾ, ਠੀਕ ਹੈ, ਜਾਂ ਫਿਰ ਕੋਈ ਦੂਜਾ ਉਹਨੂੰ ਤੁਹਾਡੀ ਗੱਲ ਸਮਝਣ ਹੀ ਨਹੀਂ ਦੇ ਰਿਹਾ, ਠੀਕ ਹੈ ਨਾ। ਤੁਸੀਂ ਉਸ ਟਾਈਮ ਇਹ ਕਰੋ, ਫਿਰ ਉਹਦੀ ਨਜ਼ਰ ਤੁਹਾਡੇ 'ਤੇ ਜ਼ਰੂਰ ਪਊਗੀ। ਨੰਬਰ ਫੋਰ, ਰਿਸਪੈਕਟ ਦੇਵੋ। ਸਭ ਤੋਂ ਪਹਿਲਾਂ ਜੀ ਵੇਖੋ ਜੀ, ਕੋਈ ਵੀ ਰਿਸ਼ਤਾ ਉਹਦੀ ਬੁਨਿਆਦ ਰਿਸਪੈਕਟ 'ਤੇ ਹੀ ਖੜ੍ਹਦੀ। ਜਿਸ ਰਿਸ਼ਤੇ ਦੇ ਵਿੱਚੋਂ ਰਿਸਪੈਕਟ ਮੁੱਕ ਜਾਂਦੀ ਹੈ, ਉਹ ਰਿਸ਼ਤੇ ਦੇ ਵਿੱਚੋਂ ਕਿਤੇ ਨਾ ਕਿਤੇ ਨਾ ਲੜਾਈਆਂ ਝਗੜਿਆਂ ਦਾ ਆਉਣੀਆਂ ਸ਼ੁਰੂ ਹੋ ਜਾਂਦੀਆਂ ਵਾ। ਉਹਨੂੰ ਰਿਸਪੈਕਟ ਦੇਵੋ, ਜੀ ਨਾਲ ਬੋਲੋ, ਰਿਸਪੈਕਟ ਦੇ ਕੇ ਬੋਲੋ। ਤੁਹਾਨੂੰ ਨਹੀਂ ਪਸੰਦ ਕੋਈ ਗੱਲ ਨਹੀਂ, ਤੁਸੀਂ ਤਾਂ ਵੀ ਉਹਨੂੰ ਇੱਜ਼ਤ, ਮਾਣ ਔਰ ਰਿਸਪੈਕਟ ਪੂਰਾ ਦੇਵੋ। ਉਹਨੂੰ ਇਹ ਚੀਜ਼ ਵੀ ਉਹਦੇ ਅੰਦਰ ਤੋਂ ਖਤਮ ਕਰੂਗੀ, ਉਹਨੂੰ ਸਮਝ ਲੱਗੇਗੀ, ਠੀਕ ਹੈ ਜੀ। ਫੇਸ ਸਮਾਈਲ ਕਰਦੇ ਰਹੋ ਹਮੇਸ਼ਾ, ਉਹਦੇ ਸਾਹਮਣੇ ਰੋਂਦੇ ਨਾ ਰਹੋ, ਕਿਸੇ ਦੀ ਸ਼ਿਕਾਇਤ ਨਾ ਕਰੋ, ਹਾਏ ਅੱਜ ਇਹਨੇ ਇਹ ਕਰਤਾ, ਅੱਜ ਉਹਨੇ ਉਹ ਕਰਤਾ, ਤੁਸੀਂ ਇਹ ਚੀਜ਼ਾਂ ਨਾ ਕਰੋ, ਠੀਕ ਹੈ।
ਤੁਹਾਨੂੰ ਇਹ ਚੀਜ਼ਾਂ ਕਰਨ ਦੀ ਨਹੀਂ ਲੋੜ। ਇਹ ਇਹ ਜਿਹੜੇ ਮੈਂ ਤੁਹਾਨੂੰ ਅੱਜ ਗੱਲਾਂ ਦੱਸ ਰਹੀ ਨੇ, ਇੱਕ ਹਸਬੈਂਡ ਵਾਈਫ ਦੇ ਵਿੱਚ ਵੀ ਹੋ ਸਕਦਾ। ਕਈ ਵਾਰ ਇਹ ਹੁੰਦਾ ਨਾ, ਵੇਖੋ ਵੇਖੋ ਜਿਨ੍ਹਾਂ ਦੇ ਵਿਸ਼- ਰਿਸ਼ਤੇ ਵਿਗੜ ਚੁੱਕੇ ਨੇ, ਹਨਾ, ਜਿਨ੍ਹਾਂ ਦੇ ਰਿਸ਼ਤੇ ਵਿਗੜ ਚੁੱਕੇ ਨੇ, ਉਹ ਇਹ ਚੀਜ਼ਾਂ ਫੋਲੋ ਕਰਨ ਹਸਬੈਂਡ ਵਾਈਫ ਦੇ ਵਿੱਚ। ਉਹ ਅਗਰ ਵਾਈਫ ਹੈ, ਹਸਬੈਂਡ ਕਿਸੇ ਉਹਨਾਂ ਦੀ ਗੱਲ ਨਹੀਂ ਸੁਣ ਰਿਹਾ, ਤਾਂ ਤੁਸੀਂ ਇਹ ਚੀਜ਼ਾਂ ਫੋਲੋ ਕਰੋ। ਵੇਖੋ, ਬਹੁਤ ਵਧੀਆ ਚੀਜ਼ ਹੈ, ਤੁਸੀਂ ਫੋਲੋ ਕਰਕੇ ਵੇਖੋ ਇਹਨਾਂ ਚੀਜ਼ਾਂ ਨੂੰ, ਤੁਹਾਨੂੰ ਸੌ ਦੇ ਵਿੱਚੋਂ ਨੱਬੇ ਪਰਸੈਂਟ ਰਿਜ਼ਲਟ ਬਹੁਤ ਵਧੀਆ ਮਿਲਣਾ ਵਾ। ਚੁੱਪਚਾਪ ਉਹਨਾਂ ਦੇ ਸਾਰੇ ਕੰਮ ਕਰੋ, ਫੇਸ 'ਤੇ ਸਮਾਈਲ ਰੱਖੋ, ਕੋਈ ਉਹਨਾਂ ਨੂੰ ਸ਼ਿਕਾਇਤਾਂ ਨਾ ਲਾਓ ਕਿ ਅੱਜ ਇਹਨੇ ਇਹ ਕੀਤਾ, ਅੱਜ ਉਹਨੇ ਉਹ ਕੀਤਾ, ਅੱਜ ਮੇਰੇ ਨਾਲ ਇਹ ਹੋਇਆ। ਨਾ ਕਰੋ, ਤੁਸੀਂ ਆਪਣਾ ਦੁੱਖ ਉਹਨੂੰ ਨਾ ਦੱਸੋ, ਤੁਸੀਂ ਸਿਰਫ ਆਪਣੇ ਫਰਜ਼ ਨਿਭਾ ਦਿਓ। ਫਰਜ਼ ਨਿਭਾ ਕੇ ਆਪਣਾ ਧਿਆਨ ਕਿਤੇ ਹੋਰ ਲਾਓ, ਆਪਣਾ ਗੁਰਬਾਣੀ ਪੜ੍ਹ ਲਓ, ਠੀਕ ਹੈ, ਮੰਦਰ ਚਲ ਜਾਓ, ਮਸਜਿਦ ਚਲ ਜਾਓ, ਗੁਰਦੁਆਰਾ ਸਾਹਿਬ ਚਲ ਜਾਓ, ਜਿੱਥੇ ਤੁਹਾਨੂੰ ਸ਼ਾਂਤੀ ਮਿਲਦੀ ਉੱਥੇ ਚਲ ਜਾਓ, ਪਰ ਆਪਣੇ ਓਪੀਨੀਅਨ ਉਸ ਇਨਸਾਨ ਨੂੰ ਨਾ ਦੱਸੋ। ਸਮਾਂ ਪੈਣ ਦੇ ਨਾਲ ਹੌਲੀ ਹੌਲੀ ਉਹਨੂੰ ਆਪਣੇ ਰਿਸ਼ਤੇ, ਟੁੱਟ ਰਹੇ ਰਿਸ਼ਤੇ ਨੂੰ ਬਚਾਉਣ ਦਾ ਇੱਕੋ ਇਹੀ ਸਾਧਨ ਹੈ। ਜੇ ਤੁਸੀਂ ਕਹੋਗੇ ਮੈਂ ਅੱਗੋਂ ਰੌਲਾ ਪਾਵਾਂ, ਉਹਨੇ ਮੈਨੂੰ ਇੱਕ ਆਖੇ ਮੈਂ ਅੱਗੋਂ ਚਾਰ ਸੁਣਾਵਾਂ, ਕੋਈ ਫਾਇਦਾ ਨਹੀਂ ਜੀ, ਇਹ ਰਿਸ਼ਤਾ ਖਤਮ ਹੋ ਜਾਣਾ ਵਾ, ਤਕਲੀਫ ਦੋਨਾਂ ਧਿਰਾਂ ਨੂੰ ਹੋਣੀ ਹੈ। ਜਿੰਨਾ ਟਾਈਮ ਤੁਸੀਂ ਨਾਲ ਹੋ, ਤੁਹਾਨੂੰ ਇੱਕ ਦੂਜੇ ਦੀ ਸ਼ਾਇਦ ਰਿਸਪੋਂਸੀਬਿਲਟੀ ਜਾਂ ਇੱਕ ਦੂਜੇ ਦੇ ਇੱਕ ਦੂਜੇ ਦੇ ਨਾਲ ਖੜ੍ਹਨ ਦਾ ਸਲੀਕਾ ਨਹੀਂ ਪਤਾ, ਪਰ ਜਦੋਂ ਤੁਸੀਂ ਇੱਕ ਦੂਜੇ ਤੋਂ ਦੂਰ ਹੋ ਜਾਓਗੇ, ਤੁਹਾਨੂੰ ਇਹ ਚੀਜ਼ਾਂ ਸਮਝ ਆਉਣਗੀਆਂ ਕਿ ਉਹ ਜਿਵੇਂ ਸੀ ਚੰਗੇ ਮੰਦੇ ਮੇਰੇ ਲਈ ਸਭ ਤੋਂ ਅਨਮੋਲ ਸੀ। ਕਿਉਂਕਿ ਵੇਖੋ, ਲਾਈਫ ਟਾਈਮ ਪਾ ਕੇ ਤੁਹਾਡੀ ਹਸਬੈਂਡ, ਨਾ ਮਾਂ ਪਿਓ ਨਾ ਕੋਈ ਹੋਰ, ਮੈਂ ਨਹੀਂ ਆਂਦੀ ਕਿ ਸਾਰੇ ਮਾੜੇ ਹੁੰਦੇ ਨੇ, ਕੁਛ ਰਿਸ਼ਤਿਆਂ ਦੀ ਗੱਲ ਕਰਦੀ ਹਾਂ, ਸਿਰਫ ਤੁਹਾਡੇ ਹਸਬੈਂਡ ਵਾਈਫ, ਇਹ ਤੁਸੀਂ ਇੱਕ ਦੂਜੇ ਦੇ ਨਾਲ ਖੜ੍ਹਨਾ ਹੁੰਦਾ, ਹੋਰ ਕੋਈ ਤੁਹਾਡਾ ਤੀਜਾ ਆਣ ਕੇ ਸਾਥ ਨਹੀਂ ਦਊਗਾ। ਇਸ ਲਈ ਆਪਣੇ ਰਿਸ਼ਤੇ 'ਤੇ ਵਰਕ ਕਰੋ, ਲੋਕਾਂ ਦੇ ਚੁਗਲੀਆਂ, ਲੋਕ ਕੀ ਕਹਿੰਦੇ ਨੇ, ਇਹਨਾਂ ਨੂੰ ਛੱਡ ਕੇ ਆਪਣੇ ਰਿਸ਼ਤੇ 'ਤੇ ਵਰਕ ਕਰੋ ਕਿ ਤੁਹਾਡਾ ਰਿਸ਼ਤੇ ਨੂੰ ਤੁਸੀਂ ਕਿਵੇਂ ਸਹੀ ਕਰ ਸਕਦੇ ਜੇ। ਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।